ਆਪ ਭਾਈ ਸਾਹਿਬ ਜੀ ਦੇ ਵਿਚਾਰ ਜ਼ਰੂਰ ਸੁਣਿਓ। ਚੰਗੇ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।
ਗੁਰਦਾਰੇ ਤਦ ਬਣਾਓ ਜੇ ਗੁਰਦਾਰੇ ਦੇ ਗ੍ਰੰਥੀ ਸਾਂਭਣੇ ਆ ਤੇ, ਨਹੀਂ ਤੇ ਬਿਲਕੁਲ ਬੰਦ ਕਰ ਦਿਓ। ਐਵੇਂ ਸੱਤਰ ਸੱਤਰ ਲੱਖ ਰੁਪਈਆ ਗੁਰਦਾਰਿਆਂ ਤੇ ਚੁੱਕ ਕੇ ਲਾਈ ਜਾਂਦੇ ਜੇ, ਕਰੋੜਾਂ ਰੁਪਈਆ ਗੁਰਦਾਰਿਆਂ ਤੇ ਚੱਕ ਕੇ ਲਾਈ ਜਾਂਦੇ, ਬੰਦੇ ਸਾਡੇ ਕੋਲ ਅੰਦਰ ਦਸ ਨਹੀਂ ਬੈਠਣ ਨੂੰ ਹੈਗੇ। ਅੱਗੇ ਤੇ ਮੱਸਿਆ ਸੰਗਰਾਂਦ ਤੇ ਬੰਦਾ ਸੌ ਪੰਜਾਹ ਇਕੱਠਾ ਹੋ ਜਾਂਦਾ, ਹੁਣ ਤੇ ਉਹ ਵੀ ਆਵਾ ਉੱਤੇ, ਹੁਣ ਤੇ ਉਹ ਵੀ ਕੋਈ ਨਹੀਂ ਆਉਂਦਾ। ਗੁਰਦਾਰੇ ਦਾ ਭਾਈ ਇਕੱਲਾ ਹੀ ਦੇਗ ਬਣਾ ਕੇ ਇਕੱਲਾ ਹੀ ਖਾ ਜਾਂਦਾ ਨਿਆਣਿਆਂ 'ਚ ਵੰਡ ਕੇ ਆਪਣੇ ਜੀ। ਉਹ ਕਰੇ ਕੀ ਹੁਣ, ਉਹਦੀ ਮਜਬੂਰੀ ਬਣ ਗਈ ਆ। ਤੁਸੀਂ ਲੱਖਾਂ ਰੁਪਈਏ ਗੁਰਦਾਰਿਆਂ ਤੇ ਲਾਈ ਜਾਂਦੇ ਹੋ, ਗ੍ਰੰਥੀ ਕਿੱਥੋਂ ਲੱਭੋਗੇ ਆਉਣ ਵਾਲੇ ਸਮੇਂ ਦੇ ਵਿੱਚ? ਆਪਣੇ ਸਾਰੇ ਲਾਗੇ ਬੰਨੇ ਪਿੰਡਾਂ 'ਚ ਝਾਤੀ ਮਾਰ ਲਓ, ਕਾਲੀ ਦਾੜੀ ਵਾਲੇ ਅਖੰਡ ਪਾਠੀ ਕਿੰਨੇ ਆ ਤੇ ਚਿੱਟੀਆਂ ਦਾੜੀਆਂ ਵਾਲੇ ਕਿੰਨੇ ਆ? ਉਹਦੇ ਪੁਰਾਣਾ ਪੂਰ ਚਿੱਟੀਆਂ ਦਾੜੀਆਂ ਵਾਲੇ ਬਚੇ ਆ, ਉਹ ਬਚੇ ਆ, ਨਵਿਆਂ 'ਚੋਂ ਤੇ ਕੋਈ ਬਣਨ ਨੂੰ ਤਿਆਰ ਨਹੀਂ ਹੈਗਾ। ਤੇ ਗ੍ਰੰਥੀ ਅਖੰਡ ਪਾਠੀ ਦੇ ਉਹਨੂੰ ਬਣਾਈਦਾ ਪਿੰਡ ਦੇ ਵਿੱਚ, ਚੱਲ ਡਿਊਟੀ ਲਾ ਲਿਆ ਕਰ, ਦੁੱਧ ਬਥੇਰਾ ਇਕੱਠਾ ਹੋ ਜਾਂਦਾ, ਆਟਾ ਦਾਲ ਬਥੇਰਾ ਇਕੱਠਾ ਹੋ ਜਾਂਦਾ, ਚੱਲ ਜਿੰਨਾ ਚਿਰ ਕੋਈ ਕੰਮ ਨਹੀਂ ਲੱਭਦਾ ਓਨਾ ਚਿਰ ਡਿਊਟੀ ਲਾ ਲਿਆ ਕਰ। ਅੱਛਾ ਵੀ ਕੰਮ ਨੂੰ ਡਿਊਟੀ ਨਹੀਂ ਆ, ਆਪਾਂ ਡਿਊਟੀ ਨੂੰ ਕੰਮ ਨਹੀਂ ਗਿਣਿਆ ਅਜੇ ਤੱਕ। ਅਸੀਂ ਆਪ ਗਲਤ ਆ ਆਪ। ਤੇ ਜੇ ਇਹੋ ਲੱਛਣ ਰਹੇ ਨਾ, ਅਖੰਡ ਪਾਠ ਤੋਂ ਸੁਖਮਨੀ ਸਾਹਿਬ ਤੇ ਆ ਗਏ ਆ, ਕਿਸੇ ਗ੍ਰੰਥ 'ਚ ਨਹੀਂ ਲਿਖਿਆ ਸੁਖਮਨੀ ਸਾਹਿਬ ਕਰਾਓ, ਕਿਤੇ ਨਹੀਂ ਲਿਖਿਆ। ਸਾਰੇ ਕੰਮ ਨੂੰ ਪੈਸੇ ਹੁੰਦੇ ਆ, ਸਿਰਫ ਅਖੰਡ ਪਾਠ ਤੇ ਆ ਕੇ ਲੀਕ ਵੱਜਦੀ ਆ। ਤੇ ਜਿਹੜੇ ਲੱਛਣ ਅਸੀਂ ਫੜੇ ਆ ਨਾ, ਹੋਰ ਦੋ ਚਾਰ ਸਾਲ ਠਹਿਰ ਜੋ, ਅਸੀਂ ਗੁਰਦਾਰੇ ਦੇ ਭਾਈ ਨੂੰ ਆਖਿਆ ਕਰਨਾ ਸੁਖਮਨੀ ਸਾਹਿਬ ਵੀ ਜ਼ਿਆਦਾ ਟਾਈਮ ਲੱਗਦਾ ਵਾ, ਸਿੱਧੇ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹ ਕੇ ਤੇ WhatsApp ਤੇ ਸੈਂਡ ਕਰ ਦਿਆ ਕਰ, ਸਾਨੂੰ ਸਾਡੇ ਕੋਲ ਟਾਈਮ ਨਹੀਂ ਹੈਗਾ ਗੁਰਦਾਰੇ ਆਉਣ ਜੋਗਾ। ਆਹ ਤੇ ਸਾਡੀ ਹਾਲਤ ਹੈ, ਇੱਥੇ ਤੇ ਅਸੀਂ ਖਲੋਤੇ।